ਲਓ ਜੀ ਮਿੱਤਰੋ, ਜਿਹੜਾ ਕੱਲ੍ਹ ਨਾ ਬਾਈ ਨੂੰ ਸਕੂਟਰੀ ਨਿਕਲੀ ਸੀ ਆਪਣੀ ਲੌਂਗੋਵਾਲ ਤੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਪਿੰਡ ਦੁਲਟ ਤੋਂ, ਉਹ ਲੈਣ ਆਏ ਨੇ ਅੱਜ। ਉਹਨਾਂ ਦੇ ਭਤੀਜੇ ਪੁਲਸ ਮੁਲਾਜ਼ਮ ਹੈ ਬਾਈ ਚੰਡੀਗੜ੍ਹ, ਉਹਨਾਂ ਦੇ ਭਤੀਜੇ ਨੂੰ, ਉਹਨੂੰ ਨਿਕਲੀ ਸੀ, ਮਤਲਬ ਉਹਨਾਂ ਦਾ ਭਤੀਜਾ ਆਇਆ ਲੈਣ ਵਾਸਤੇ। ਕੀ ਹਾਲ ਨੇ ਬਾਈ?
ਬਹੁਤ ਵਧੀਆ ਵੀਰੇ।
ਤੇ ਕਿੰਨੀਆਂ ਕੁ ਟਿਕਟਾਂ ਪਾਈਆਂ ਚਾਚਾ ਜੀ ਨੇ ਤੁਹਾਡੇ ਨੇ?
ਚਾਰ ਪਾਈਆਂ ਸੀ ਬਈ, ਦੋ ਮਿੰਨੀ ਦੀਆਂ, ਦੋ ਮੇਨ।
ਅੱਛਾ, 400 ਦੀਆਂ ਟਿਕਟਾਂ ਪਾਈਆਂ ਜੀ ਬਾਈ, ਆਹ ਸਕੂਟਰੀ ਨਿਕਲੀ ਹੈ। ਤੇ ਅੱਜ ਸੋਤੋਂ ਕੋਈ ਹੋਰ ਪੈਸਾ ਤਾਂ ਨਹੀਂ ਮੰਗਿਆ?
ਨਾ ਨਾ ਬਾਈ, ਕੋਈ ਨਹੀਂ, ਸਾਫ ਸੁਥਰਾ ਕੰਮ ਹੈ ਇਹਨਾਂ ਦਾ, ਬਾਈਆਂ ਦਾ, ਬਹੁਤ ਵਧੀਆ ਲੱਗਿਆ।
ਕਿਉਂਕਿ ਬਾਈ ਇਹ ਜਿਹੜਾ ਸਿਸਟਮ ਹੁੰਦਾ ਡਰਾਅ ਦਾ, ਇਹਦੇ ਵਿੱਚ ਕੀ ਹੁੰਦਾ, ਕਈ ਲੋਕ ਸਾਨੂੰ ਕਾਲਾਂ ਕਰਕੇ ਪੁੱਛਦੇ ਨੇ ਵੀ ਤੁਸੀਂ ਵੀ ਸਾਤੋਂ ਕਾਪੀ ਦੇ ਪੈਸੇ ਮੰਗਦੇ ਨੇ, ਫਲਾਣੇ ਪੈਸੇ ਮੰਗਦੇ ਨੇ ਰਾਜਸਥਾਨ ਦੇ, ਉਹਨਾਂ ਨੂੰ ਲੋਕ ਕਾਲ ਕਰ ਲੈਂਦੇ ਨੇ YouTube ਤੋਂ ਨੰਬਰ ਦੇਖ ਕੇ। ਇਹਦੇ ਜਿਹੜੇ ਪ੍ਰਾਈਜ਼ ਦਿੰਦੇ ਆਪਾਂ ਕਿਸੇ ਵੀ ਡਰਾਅ ਦੇ, ਉਹ ਇਦਾਂ ਹੁੰਦਾ ਸਿਸਟਮ ਵੀ ਜਿਹੜਾ ਪ੍ਰਾਈਜ਼ ਨਿਕਲਦਾ ਉਹਦੀ ਕਾਪੀ ਦੇ ਪੈਸੇ ਅਗਲੇ ਨੇ ਘਰੇ ਜਾ ਕੇ ਆਪ ਲਾਉਣੇ ਹੁੰਦੇ ਨੇ, ਨਾ ਕਿ ਉਹ ਤੋਂ ਕੋਈ ਪਹਿਲਾਂ ਪੈਸਾ ਮੰਗਿਆ ਜਾਂਦਾ ਵੀ ਸਾਨੂੰ 500 ਦੇ ਦਿਓ ਜਾਂ 1000 ਦੇ ਦਿਓ।
ਨਾ ਨਾ ਬਾਈ, ਇਹ ਤਾਂ ਆਪਦੇ ਦਿਲੋਂ ਪਾਈਆਂ ਸੀ ਆਪਾਂ ਨੇ ਟਿਕਟਾਂ।
ਠੀਕ ਹੈ ਜੀ।
ਕੋਈ ਇਹਨਾਂ ਨੇ ਬਾਈਆਂ ਨੇ ਹੋਰ ਪੈਸਾ ਨਹੀਂ ਲੈਤਾ ਆਪਾਂ ਤੋਂ।
ਲਓ ਬਾਈ ਜੀ, ਉਹ ਗੱਲ ਪੂਰੀ ਹੋਈ ਹੈ, ਕਹਿੰਦੇ ਪੁੰਨ ਨਾਲੇ ਫਲੀਆਂ। ਇਹਨਾਂ ਨੇ 400 ਰੁਪਇਆ ਪਾਇਆ ਸੀ ਪੁੰਨ ਚ।
ਦਾ ਆਧਾਰ ਕਾਰਡ ਲੈ ਕੇ ਆਏ ਨਾਲ ਜੀ।
ਠੀਕ ਹੈ, 400 ਰੁਪਇਆ ਪੁੰਨ ਚ ਪਾਇਆ ਸੀ ਤੇ ਫਲੀਆਂ ਮਿਲ ਗਈਆਂ, ਸਕੂਟਰੀ ਮਿਲ ਗਈ ਚਾਰਜਿੰਗ ਵਾਲੀ। ਸਾਰਾ ਸਾਲ, 5-7 ਸਾਲ ਲਏ ਉਹ ਨਜ਼ਾਰੇ ਚਾਰਜਿੰਗ ਕਰਕੇ, ਹਨਾ। ਤੇ ਹੁਣ ਆਪਾਂ ਵੀਰੇ ਡਰਾਅ ਦੱਸ ਦਈਏ, ਆਪਣਾ 22 ਨੂੰ ਨਿਕਲਣਾ ਹੈ?
ਆਪਣਾ 22 ਤਰੀਕ ਨੂੰ, ਦਿਨ ਐਤਵਾਰ ਜੀ।
ਠੀਕ ਹੈ, ਸ਼ਾਮ ਨੂੰ 5 ਵਜੇ 22 ਤਰੀਕ ਨੂੰ ਬਾਈ ਜੀ ਮੇਨ ਡਰਾਅ ਨਿਕਲਣਾ। ਤੁਸੀਂ ਵੀਰੇ ਟਿਕਟਾਂ ਪਾ ਸਕਦੇ। ਤੁਹਾਨੂੰ ਦੱਸ ਦਈਏ, 400 ਦੀਆਂ ਚਾਰ ਟਿਕਟਾਂ ਨੇ, ਜਿਹੜੀਆਂ ਦੋ ਤਾਂ ਜਾਣਗੀਆਂ ਤੁਹਾਡੀਆਂ ਮੇਨ ਡਰਾਅ 'ਚ, ਜਿਹਦੇ 'ਚ ਪਹਿਲਾ ਪ੍ਰਾਈਜ਼ ਆ 855 ਟਰੈਕਟਰ ਜਾਂ ਹੈਗੀ ਸਵਿਫਟ ਡਿਜ਼ਾਇਰ ਕਾਰ, ਤੇ ਦੂਜੇ ਦੇ ਵਿੱਚ ਹੈਗਾ ਬੁਲਟ ਮੋਟਰਸਾਈਕਲ। ਟੋਟਲ 231 ਪ੍ਰਾਈਜ਼ ਨੇ ਬਾਈ।
231 ਮੇਨ ਦੇ ਨੇ ਜੀ।
ਠੀਕ ਹੈ, 11 11।
11, 253 ਇਨਾਮ ਨੇ।
253 ਇਨਾਮ ਨਿਕਲਣੇ ਨੇ ਬਾਈ ਜੀ। ਨੰਬਰ ਨੋਟ ਕਰ ਲਓ, 6230374437, ਇਸ ਨੰਬਰ ਤੇ ਪੇਮੈਂਟ ਕਰਕੇ ਤੁਸੀਂ ਟਿਕਟਾਂ ਲੈ ਸਕਦੇ ਹੋ। 400 ਦੀਆਂ ਚਾਰ ਟਿਕਟਾਂ ਨੇ, ਦੋ ਮੇਨ ਦੀਆਂ, ਦੋ ਮਿਨੀ ਦੀਆਂ। 1000 ਦੀਆਂ ਛੇ ਹੋ ਜਾਂਦੀਆਂ ਨੇ, ਤਿੰਨ ਤਿੰਨ ਨਾ, 1000 ਦੀਆਂ ਹੋ ਜਾਂਦੀਆਂ 15 ਟਿਕਟਾਂ। 1000 ਦੀਆਂ 15 ਟਿਕਟਾਂ ਨੇ, ਜਿਹਦੇ 'ਚ ਪੰਜ ਮੇਨ ਦੀਆਂ, ਛੇ ਮਿਨੀ ਦੀਆਂ ਤੇ ਚਾਰ ਜਾਣਗੀਆਂ ਤੁਹਾਡੀਆਂ ਸਪੈਸ਼ਲ ਬੁਲਟ ਵਾਲੇ ਦੀਆਂ। ਤੇ ਉਦੋਂ ਬਾਅਦ ਚ 2000 ਦੀਆਂ 35 ਟਿਕਟਾਂ ਤੇ 5000 ਦੀਆਂ ਪੂਰੀਆਂ 100 ਟਿਕਟ ਹੋ ਜਾਂਦੀ ਹੈ। ਨੰਬਰ ਦੁਬਾਰਾ ਨੋਟ ਕਰ ਲਓ, 6230374437, ਇਸ ਨੰਬਰ ਤੇ ਪੇਮੈਂਟ ਕਰਕੇ ਤੁਸੀਂ ਟਿਕਟਾਂ ਲੈ ਸਕਦੇ ਹੋ। ਤੇ ਹੋ ਸਕਦਾ ਟਰੈਕਟਰ ਤੇ ਤੁਸੀਂ ਵੀਡੀਓ ਦੇਖ ਕੇ ਪੈਸੇ ਪਾਓ ਤੇ ਟਰੈਕਟਰ ਤੇ ਬੈਠ ਕੇ ਜਾਓ। ਗੁਰਦੁਆਰਾ ਸਾਹਿਬ ਦਾ ਸਾਰਾ ਉਰੇ ਸੇਵਾ 'ਚ ਪੈਸਾ ਲੱਗਣਾ ਹੈ, ਨਾਲੇ ਪੁੰਨ ਨਾਲੇ ਫਲੀਆਂ। ਧੰਨਵਾਦ ਜੀ।